ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ Kariparm YouTube channel ਤੇ। ਆਪਾਂ ਅੱਜ ਸਵੇਰੇ ਉੱਠ ਕੇ ਮੈਂ ਕਿਹਾ ਬੀਬਾ ਧੁੰਦ ਬਹੁਤ ਹੈ, ਚਲੀਏ ਦੌੜ ਕੰਮ ਤੇ। ਵੀ ਮਿੱਤਰੋ ਬਚਾਓ ਜਿੰਨਾ ਬਚ ਹੁੰਦਾ, ਧੁੰਦ ਬਹੁਤ ਜ਼ਿਆਦਾ ਸੀਗੀ। ਅਤੇ ਆਪਾਂ ਪਹੁੰਚਣਾ ਸੀਗਾ ਕੰਮ 'ਤੇ। ਕੰਮ 'ਤੇ ਪਹੁੰਚ ਕੇ ਅਤੇ ਆਪਾਂ ਪਹੁੰਚਣਾ ਸੀਗਾ ਗੁਰੂ ਘਰੇ। ਗੁਰੂ ਘਰ ਸੀਗਾ ਨਗਰ ਕੀਰਤਨ, ਅਤੇ ਆਪਾਂ ਮੱਥਾ ਟੇਕ ਕੇ ਅਤੇ ਗੁਰੂ ਘਰ ਤੋਂ ਆਗਿਆ ਲੈ ਕੇ ਅਤੇ ਆਪਾਂ ਪਹੁੰਚ ਗਏ ਜੀ ਆਪਣੇ ਕੰਮ 'ਤੇ। ਅਤੇ ਕੰਮ 'ਤੇ ਪਹੁੰਚੇ ਤਾਂ ਉੱਥੇ ਆਪਾਂ ਨੂੰ ਆਪਾਂ ਅੱਜ ਜਾਣਾ ਸੀਗਾ ਜਾਗੋ 'ਤੇ ਲਧਿਆਣੇ, ਆਪਣੇ ਭਰਾ ਦਾ ਸੀਗਾ ਵਿਆਹ। ਅਤੇ ਆਪਾਂ ਫਿਰ ਗੱਡੀ 'ਚ ਪੈਟਰੋਲ ਪਵਾਉਣ ਚੱਲ ਗਏ ਅਤੇ ਪੈਟਰੋਲ ਪੰਪ ਵਾਲੇ ਕਹਿੰਦੇ ਜੇ ਕਿਹਦਾ ਗੂਗਲ ਪੇ ਕਰਨਾ ਤੁਸੀਂ ਹਜ਼ਾਰ ਰੁਪਈਆ ਕਰੋ, ਤੁਹਾਨੂੰ ਇੱਕ ਸੌ ਵੀਹ ਇੱਕ ਹਜ਼ਾਰ ਵੀਹ ਦਾ ਤੇਲ ਮਿਲੂਗਾ, ਸਕੀਮ ਚੱਲਦੀ ਆ। ਮੈਂ ਕਿਹਾ ਕੋਈ ਨਹੀਂ ਜੀ, ਆਹ ਲਓ ਹਜ਼ਾਰ ਰੁਪਏ ਅਤੇ ਕਰੋ ਫਿਰ। ਲਓ ਵੀ ਪਾ ਦਿੱਤਾ ਉਹਨਾਂ ਨੂੰ ਤੇਲ ਅਤੇ ਆਪਾਂ ਬੰਨ੍ਹ ਕੇ ਪੱਗ, ਲੈ ਵੀ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ ਲਧਿਆਣੇ ਨੂੰ। ਭਰਾਵੋ ਇੱਕ ਟੈਚੀ ਲੈ ਕੇ ਗਏ ਸੀਗੇ, ਤੁਸੀਂ ਹਾਲ ਦੇਖਿਓ ਸਾਡਾ ਕੀ ਹੋਣਾ। ਪਹਿਲਾਂ ਅਸੀਂ ਪਹੁੰਚੇ ਫਿਲੌਰ, ਬੰਗਿਆਂ ਤੋਂ ਫਿਲੌਰ, ਫਿਲੌਰ ਤੋਂ ਫਿਰ ਆਪਾਂ ਲਧਿਆਣੇ ਹੈ ਨਾ, ਜਿੱਥੇ ਵਿਆਹ ਸੀਗਾ। ਵੀਡੀਓ ਬਣਦੀਆਂ ਗਈਆਂ ਅਤੇ ਯਾਰ ਜੁੜਦੇ ਗਏ। ਆਪਾਂ ਪਹੁੰਚਣਾ ਸੀਗਾ ਟਾਈਮ ਦੇ ਨਾਲ, ਪਰ ਕਿੱਥੇ। ਲਓ ਜੀ ਭੈਣ ਚੱਕੋ ਜੀ ਸਕੂਟਰੀ, ਚਲੋ ਜੀ ਬਾਜ਼ਾਰ ਨੂੰ, ਖਰਚੇ 'ਤੇ ਖਰਚਾ, ਠਾਹ ਖਰਚਾ। ਲਓ ਵੀ ਲਧਿਆਣੇ ਦੇ ਚੌੜੇ ਬਾਜ਼ਾਰ 'ਚ ਘੁੰਮਣ ਲੱਗ ਪਏ ਜਾ ਕੇ, ਹੈਂ। ਕਹਿੰਦੇ ਇੱਥੋਂ ਸਮਾਨ ਲੈ ਕੇ ਫਿਰ ਘਰ ਨੂੰ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਸਮਾਨ ਜਿੰਨਾ ਮਰਜ਼ੀ ਖਰੀਦ ਲਓ, ਪਰ ਖਰੀਦ ਲਓ ਦਿਨ ਖੜ੍ਹੇ। ਪਰ ਕਿੱਥੇ, ਜਦੋਂ ਨਿਕਲੇ ਬਾਹਰ ਤਾਂ ਹਨੇਰਾ ਹੋ ਗਿਆ ਭਾਈ ਸਾਹਿਬ, ਬੁਰੇ ਹਾਲ। ਬੀਬੀਆਂ ਦੀਆਂ ਜੁੱਤੀਆਂ ਨਹੀਂ ਮੁੱਕਦੀਆਂ, ਇੱਕ ਤਾਂ ਮਾਰਨੋਂ ਨਹੀਂ ਹਟਦੀਆਂ, ਦੂਜੀਆਂ ਪਾਉਣੋਂ ਨਹੀਂ ਹਟਦੀਆਂ। ਹੈਂ, ਲੈ ਕੇ ਜੁੱਤੀਆਂ ਅਤੇ ਲੈ ਕੇ ਸੂਟ, ਇਹ ਬੁੜੀਆਂ ਫੇਰ ਵੀ ਨਹੀਂ ਰੱਜਦੀਆਂ, ਫੇਰ ਦੁਕਾਨ 'ਚ ਵੜ ਗਏ। ਮੈਂ ਵੀ ਇੱਕ ਕੋਟ ਲੈ ਲਿਆ, ਮੈਂ ਕਿਹਾ ਚੱਲ ਆਪਾਂ ਵੀ ਨਾਲ ਲੱਗਦਾ ਹੱਥ ਧੋ ਲਈਏ। ਚਲੋ ਜੀ, ਉਸ ਤੋਂ ਬਾਅਦ ਆ ਗਏ ਆਪਾਂ ਵਿਆਹ 'ਚ। ਜਾਗੋ ਦਾ ਸੈਟਅਪ ਪੂਰਾ ਲੱਗ ਚੁੱਕਾ ਸੀਗਾ, ਬੰਦੇ ਤਾਂ ਕੋਈ ਨਹੀਂ ਸੀ ਹਲੇ, ਪਰ ਥੋੜ੍ਹੇ ਸੀਗੇ ਬੰਦੇ। ਅਤੇ ਆਪਾਂ ਫਿਰ ਪਾ ਦਿੱਤੇ ਨਿਊਡਲਾਂ ਨੂੰ ਫੈੜ। ਪਹਿਲਾਂ ਨਿਊਡਲ ਖਾਧੇ, ਨਾਲ ਸੀਗਾ ਸਾਡੇ ਡਾਕਟਰ ਭਰਾ, ਫਿਰ ਖਾਧੀਆਂ ਟਿੱਕੀਆਂ ਅਤੇ ਫਿਰ ਖਾਧੇ ਭੱਲੇ। ਘਰ ਵਾਲੀ ਵੀ ਨਾਲੇ ਸੀਗੀ। ਮੈਂ ਕਿਹਾ ਚੱਕ ਦੇ ਫੱਟੇ, ਅੱਜ ਖਾ ਲਾ ਜਿੰਨਾ ਖਾਣਾ, ਸ਼ਗਨ ਪੂਰਾ ਕਰਕੇ ਘਰ ਨੂੰ ਜਾਈਂ ਹੈਂ। ਲਓ ਵੀ ਮਿੱਤਰੋ, ਉਹ ਤੋਂ ਬਾਅਦ ਭੰਗੜਾ ਹੋ ਗਿਆ ਸ਼ੁਰੂ। ਲੈ ਵੀ ਭੰਗੜਾ ਪੈਣ ਲੱਗ ਪਿਆ ਮਿੱਤਰੋ। ਲੈ ਵੀ ਭੰਗੜਾ ਪਾਉਂਦਿਆਂ ਪਾਉਂਦਿਆਂ ਸਾਡਾ ਤਾਂ ਹੋ ਗਿਆ ਬੁਰਾ ਹਾਲ, ਸਾਡੀ ਤਾਂ ਲੱਗਣਾ ਹੋ ਗਿਆ ਲੱਤਾਂ। ਮੈਂ ਕਿਹਾ ਬੀਬੀ ਬੁਰਾ ਹਾਲ ਹੋ ਗਿਆ, ਬਸ ਕਰੀਏ। ਨਾ ਨਾ ਕਹਿੰਦੀ ਹਾਲੇ ਤਾਂ ਭੰਗੜਾ ਪਾਉਣਾ। ਇੱਧਰ ਬੰਦੇ ਭੰਗੜਾ ਪਾਈ ਜਾਂਦੇ ਆ, ਆਪਾਂ ਵੀ ਫਿਰ ਨਾਲੇ ਸਟੈਪ ਚੱਕੀ ਜਾਂਦੇ ਸੀ। ਮੈਂ ਕਿਹਾ ਚਲੋ ਭੰਗੜਾ ਤਾਂ ਪਾਉਣਾ ਹੀ ਪੈਣਾ। ਭੰਗੜਾ ਪਾ ਪਾ ਹੋ ਗਿਆ ਬੁਰਾ ਹਾਲ ਮਿੱਤਰੋ। ਇੱਧਰ ਬੰਦੇ ਹਟਦੇ ਨਹੀਂ, ਪੈਗ 'ਤੇ ਪੈਗ ਲਾਈ ਜਾਂਦੇ ਸੀ, ਭੰਗੜਾ ਪਾਈ ਜਾਂਦੇ ਸੀ। ਉਹ ਮੈਂ ਕਿਹਾ ਬੱਸ ਕਰੋ ਵੀਰੋ, ਸਾਢੇ ਦਸ ਹੋ ਗਏ। ਕਹਿੰਦੇ ਭਾਜੀ ਹਾਲੇ ਨਾ ਰੋਕ ਸਾਨੂੰ, ਹਾਲੇ ਤਾਂ ਭੰਗੜਾ ਪਾਉਣ ਦੇ। ਮੈਂ ਕਿਹਾ ਲੈ ਵੀ ਇੱਧਰ ਬੰਦੇ ਹੋ ਗਏ ਸੈੱਟ। ਮੈਂ ਕਹਿੰਦਾ ਭਾਜੀ, ਉਹ ਕਹਿੰਦਾ ਭਾਜੀ ਇੱਕ ਫੋਟੋ ਤਾਂ ਕਰਾ ਲਈਏ। ਉਹ ਮੈਂ ਕਿਹਾ ਫੋਟੋਆਂ ਜਿੰਨੀਆਂ ਮਰਜ਼ੀ। ਉਹ ਲਓ ਜੀ ਫੋਟੋਆਂ ਕਰਾਉਣ ਲੱਗ ਪਏ, ਨਾਲੇ ਪਾਈ ਗਏ ਭੰਗੜਾ। ਬੰਦੇ ਹੋ ਗਏ ਸੈੱਟ ਪੂਰੇ, ਐਨ ਸੈਟਿੰਗ ਪੂਰੀਆਂ ਹਿੱਲ ਗਈਆਂ ਮਿੱਤਰੋ। ਉਸ ਤੋਂ ਬਾਅਦ ਸਾਰੇ ਬਹਿ ਗਏ ਰੋਟੀ ਖਾਣ ਦੇ ਲਈ। ਇਹ ਭਾਜੀ ਹੁਣੀ ਫੋਟੋਆਂ ਕਰਾਉਣ ਤੋਂ ਨਹੀਂ ਹਟੇ, ਕਦੇ ਸਿਰ ਉੱਚਾ ਕਰਨ ਕਦੇ ਨੀਵਾਂ। ਮੈਂ ਕਿਹਾ ਮਿੱਤਰਾ ਅੱਜ ਨਹੀਂ ਮੈਨੂੰ ਲੱਗਦਾ ਛੇਤੀ ਹਟਦਾ। ਇੱਧਰ ਦੇਖ ਲਈ ਜਵਾਕ, ਜਵਾਕ ਬਸ ਫੋਨ 'ਤੇ ਹੀ। ਮੈਂ ਕਿਹਾ ਉੱਠ ਖੜੋ ਭਾਜੀ, ਕਹਿੰਦੇ ਨਹੀਂ ਅਸੀਂ ਨਹੀਂ ਉੱਠਦੇ। ਮੈਂ ਕਿਹਾ ਚਲੋ ਉੱਠ, ਪਰੇ ਹੋ ਜਾ। ਉਹ ਦੇਖਦਾ ਕਿੱਦਾਂ। ਉਹ ਮੈਂ ਕਿਹਾ ਭਾਜੀ ਸੌਰੀ, ਗਲਤੀ ਹੋ ਗਈ, ਕੋਈ ਚੱਕਰ ਨਹੀਂ, ਸੌਂ ਜਾਓ ਤੁਸੀਂ। ਆਹ ਚੱਕ ਕਹਿੰਦਾ ਲੱਗੇ ਸੌਂ। ਉਹ ਲਓ ਵੀ ਸਵੇਰੇ ਉੱਠ ਕੇ ਮੈਂ ਕਿਹਾ ਬੀਬੀ ਚੱਲ ਉੱਠ ਕੇ ਨਹਾ। ਕਹਿੰਦੀ ਕਿੱਥੇ ਨੂੰ? ਮੈਂ ਕਿਹਾ ਬੀਬੀ ਇਹਨਾਂ ਨੇ ਸਵੇਰੇ ਸਾਝਰੇ ਬਰਾਤ ਕੱਢਣੀ ਆ। ਲੈ ਵੀ ਇੱਧਰ ਮੁੰਡਾ ਭੱਜ ਲਿਆ, ਵੱਟੋ ਵੱਟੀ ਹੋ ਗਿਆ, ਕਹਿੰਦੇ ਪੱਗ ਬਣਾਉਣ ਲਈ। ਮੈਂ ਕਿਹਾ ਮੁੰਡਿਓ ਤੁਹਾਡਾ ਘਰ ਕਿੱਥੇ ਕੁ ਵਾ? ਕਹਿੰਦੇ ਘਰ ਘੁਰ ਤਾਂ ਪਤਾ ਨਹੀਂ, ਛੇਤੀ ਆ ਜਾਓ। ਗਲੀਆਂ ਗੁਲੀਆਂ 'ਚ ਪੈ ਕੇ ਗਏ ਭਰਾਵੋ। ਮੈਂ ਇੱਧਰ ਡਾਕਟਰ ਸਾਹਿਬ ਪਹੁੰਚ ਗਿਆ, ਮੁੱਛਾਂ ਖੁੰਡੀਆਂ ਕਰ ਗਿਆ। ਮੈਂ ਡਾਕਟਰ ਸਾਹਿਬ ਕਿੱਦਾਂ? ਡਾਕਟਰ ਕਹਿੰਦਾ ਭਾਈ ਬਾਕੀ ਗੱਲਾਂ ਛੱਡੋ, ਮੇਰਾ ਵਿਆਹ ਕਰਾਓ। ਮੈਂ ਕਿਹਾ ਵਿਆਹ ਕਾ ਕਰ ਲੈ, ਵਿਆਹ ਦਾ ਕਿਹੜਾ ਕੰਮ ਆ, ਵਿਆਹ ਤੇਰਾ ਕਰਾ ਦੇਣਾ। ਆਹ ਲਓ ਜੀ ਆਂਟੀ ਇੱਧਰ ਭਾਂਡੇ ਮਾਂਜ ਮਾਂਜ ਰੱਖੀ ਜਾਂਦੀ, ਚਾਹ ਪਿਲਾਈ ਜਾਂਦੀ, ਨਾਲੇ ਇੱਧਰ ਬਰਾਤ ਤੁਰ ਪਈ। ਪਹੁੰਚ ਗਏ ਜੀ ਭਾਲਟੇ, ਮੱਥਾ ਟੇਕ ਕੇ ਅਤੇ ਆਪਾਂ ਪਹੁੰਚਣਾ ਸੀਗਾ ਪਿੰਡ ਨੌਰੇ। ਲਓ ਵੀ ਮਿੱਤਰੋ, ਇੱਧਰ ਪਹੁੰਚ ਗਏ ਕੈਮਰੇ ਵਾਲੇ ਤੇ ਠਾਹ ਕੈਮਰੇ ਤੇ ਠਾਹ ਫੋਟੋ। ਆ ਚੈੱਕ, ਬੀਬੀ ਸਾਡੀ ਪਾਣ ਲੱਗੀ ਸੁਰਮਾ। ਓ ਬੱਲੇ ਬੱਲੇ ਬੱਲੇ, ਸੁਰਮਾ ਪਵਾਈ ਮਿਲ ਗਈ ਮਿੱਤਰੋ, ਮਿਲ ਗਏ ਪੈਸੇ। ਲੈ ਵੀ ਸ਼ਗਨ ਲੈ ਕੇ ਤਾਂ ਖੁਸ਼ ਹੋ ਗਈ, ਕਹਿੰਦੀ ਤੁਹਾਨੂੰ ਨਹੀਂ ਮਿਲਣੇ, ਮੇਰੇ ਹੀ ਆ। ਉਹ ਮੈਂ ਕਿਹਾ ਬੀਬੀ ਤੂੰ ਰੱਖ ਲੈ, ਕੋਈ ਨਹੀਂ, ਤੇਰਾ ਮੇਰਾ ਕੁਛ ਵੰਡਿਆ। ਆਹ ਚੱਕ ਸੁਰਮਾ ਪਾ ਕੇ ਜਦੋਂ ਖਿਚਾਈ ਫੋਟੋ, ਉਹ ਮੈਂ ਕਿਹਾ ਜੀ ਚਲੀਏ। ਕਹਿੰਦਾ ਚਲੋ ਜੀ। ਆਪਾਂ ਖਿੱਚਤਾ ਪਹਿਲਾ ਗੇਅਰ ਪਾ ਕੇ ਗੱਡੀ ਖਿੱਚਤੀ ਵੀ ਲਾਓ ਮਤਲਬ ਜਾਂਦਾ ਮੁੰਡਾ ਛਾਲਾਂ ਮਾਰਦੇ ਚੱਲ। ਚਲੋ ਜੀ ਪਹੁੰਚ ਗਏ ਜੀ ਆਪਾਂ। ਉਹ ਲੈ ਵੀ ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਜੀ, ਪਹੁੰਚ ਗਏ। ਲਓ ਜੀ ਪਹੁੰਚ ਗਏ ਫਿਰ। ਲੈ ਵੀ ਆਪਾਂ ਪਹੁੰਚ ਗਏ ਕਾਰੀਹੇ ਤੋਂ ਹੁੰਦੇ ਹੋਏ ਸਿੱਧਾ ਹੀ ਬੈਂਸਾ, ਬੈਂਸਾ ਤੋਂ ਕੰਮ। ਲੈ ਵੀ ਮਿੱਤਰਾ ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ। ਲਓ ਜੀ ਪਹੁੰਚ ਗਏ ਪਿੰਡ ਨੌਰਾ ਗੁਲਾਬ ਸਿੰਘ ਜੀ ਦੇ ਗੁਰਦੁਆਰੇ। ਲਓ ਜੀ ਇੱਥੇ ਹੋਣਗੀਆਂ ਹੁਣ ਲਾਵਾਂ। ਲਓ ਵੀ ਪਹਿਲਾਂ ਕਹਿੰਦੇ ਮਿੱਤਰੋ ਦਵਾਟ ਜਿੱਤਰ ਕੇ ਪਹਿਲਾਂ ਬਦਾਮ ਖਾਓ, ਫੇਰ ਖਾਓ ਪਕੌੜੇ। ਆਹ ਲੈ ਵੀ ਪਕੌੜਿਆਂ ਨੂੰ ਭੱਜ ਨੱਠ ਪੈ ਗਈ ਆ ਮਿੱਤਰੋ। ਪਹਿਲਾਂ ਪਕੌੜਿਆਂ ਦੀਆਂ ਪਲੇਟਾਂ ਭਾ ਲਈਆਂ। ਵਿਆਹ ਵਾਲਾ ਮੁੰਡਾ ਬੜਾ ਭੁੱਖਾ ਸੀਗਾ, ਉਹ ਚੱਕ ਦੇ ਨਾਲ ਡਾਕਟਰ ਵੀ ਉਹ ਬੱਲੇ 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 ਕਰੀ ਭਾਈ ਤੁਸੀਂ ਵੇਖੋ। ਮੈਂ ਕਿਹਾ ਨਾ ਨਾ ਦੌੜ ਕਰੋ। ਇੱਧਰ ਬਾਬਾ ਜੀ ਨੇ ਕਰਤਾ ਗੁਰਬਾਣੀ ਦਾ ਪਾਠ ਸ਼ੁਰੂ ਤੇ ਹੋਣਗੀਆਂ ਲਾਵਾਂ। ਆਹ ਲਓ ਜੀ ਸਰਫ।
ਲੋ ਵੀ ਜਿੱਦਾਂ ਅੰਦਰ ਕੰਮ ਖਤਮ ਹੋਇਆ, ਲੋ ਵੀ ਇੱਧਰ ਬਾਹਰ ਚੱਲਦਾ ਪ੍ਰੀ ਵੈਡਿੰਗ ਸ਼ੂਟ। ਮੈਂ ਕਿਹਾ ਹਸਾ ਦਈਏ ਬੰਦੇ, ਮੈਂ ਬੰਦੇ ਪੂਰੇ ਖੁਸ਼ ਰੱਖਦਾ। ਉਹ ਤੋਂ ਬਾਅਦ ਖਾ ਕੇ ਰੋਟੀ ਤੇ ਆਹਾ ਹਾ ਗਰਮਾ ਗਰਮ ਗੁਲਾਬ ਜਾਮਣ ਆ ਗਏ। ਆ ਜਾਓ ਆ ਜਾਓ, ਮੂੰਹ 'ਚ ਪਾਣੀ ਆ ਗਿਆ ਬਾਈ, ਆ ਜਾਓ ਆ ਜਾਓ ਆ ਜਾਓ, ਗਰਮਾ ਗਰਮ ਗੁਲਾਬ ਜਾਮਣ ਆ ਗਈ। ਆ ਲਓ ਬਈ ਮਤਲਬ ਪੰਜ ਸੌ ਰੁਪਈਆ ਲਓ ਬਈ ਤੁਸੀਂ। ਕਹਿੰਦਾ ਭਾਜੀ ਅਸੀਂ ਪੰਜ ਜਣੇ। ਮੈਂ ਕਿਹਾ ਲੱਗਦਾ ਚਾਰ ਆ ਵੀਰ। ਕਹਿੰਦਾ ਨਹੀਂ, ਇੱਕ ਬੰਦਾ ਉਹ ਬੈਠਾ। ਮੈਂ ਕਿਹਾ ਮਾਲਕ ਵੀ ਵਿੱਚ ਨਹੀਂ। ਆ ਚੱਕੋ ਪੰਜ ਸੌ ਰੁਪਈਆ, ਚਲੋ ਬਈ ਤਿੱਤਰ ਹੋ ਜਾਓ। ਲੈ ਵੀ ਇੰਨੇ 'ਚ ਖੁਸ਼ ਹੋ ਗਏ। ਮੈਂ ਕਿਹਾ ਭਾਜੀ ਖਾ ਕੇ ਲੱਗੇ ਗੁਲਾਬ ਜਾਮਣਾ, ਮੁੰਡਾ ਪੂਰਾ ਖਿੜਿਆ ਪਿਆ ਵਿਆਹ ਵਾਲਾ, ਬੱਲੇ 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 ਬੱਲੇ।
ਆ ਲਓ ਜੀ, ਉਹ ਤੋਂ ਬਾਅਦ ਰੋਟੀ ਖਾ ਕੇ ਕੁੜੀ ਵਾਲਿਆਂ ਦੇ ਪਹੁੰਚ ਗਏ ਘਰੇ। ਆ ਵੀ ਚੱਲ ਵੀ ਡਾਕਟਰ, ਹਾਂ ਵੀ। ਕਹਿੰਦਾ ਭਾਜੀ ਮੈਨੂੰ ਗੱਲ ਸੁਣੋ, ਮੇਰਾ ਬਹੁਤ ਬੁਰਾ ਹਾਲ ਆ, ਵਿਆਹ ਮੇਰਾ ਕਰਵਾ ਦਿਓ। ਉਹ ਮੈਂ ਕਿਹਾ ਲੈ ਦੱਸ ਕਿਹਦੇ ਨਾਲ ਬੈਠਾ ਤੂੰ, ਤੈਨੂੰ ਪਤਾ ਵਾ ਸੰਤੋਖ ਸਿੰਘ ਦੇ ਨਾਲ ਬੈਠਾ, ਹੁਣ ਤੇਰਾ ਰਿਸ਼ਤਾ ਪੱਕਾ ਸਮਝ। ਆ ਚੱਕ ਮੁੰਡਾ ਪੂਰਾ ਖੁਸ਼, ਆ ਚੱਕ ਬਈ, ਓਹੋ ਸ਼ੂਟ ਦਾ ਸੱਤਿਆਨਾਸ਼ ਕਰਤਾ। ਚਲੋ ਵੀ ਡੋਲੀ ਤੁਰਨ ਲੱਗੀ ਆ। ਲੈ ਵੀ ਆਪਣੀਆਂ ਕੁੜੀਆਂ ਤੋਰਨੀਆਂ ਬਹੁਤ ਔਖੀਆਂ ਬਈ ਮਿੱਤਰੋ। ਆਹ ਬੰਦਾ ਪੂਰਾ ਕਹਿੰਦਾ ਚੱਲ ਵੀ ਚੱਲ ਗੱਡੀ ਚਲਾ। ਫਿਰ ਮੈਂ ਕਿਹਾ ਚਲੋ ਬਹਿ ਜਾ ਆਰਾਮ ਨਾਲ ਗੱਡੀ। ਆਹ ਚੱਕ ਕੋਈ ਗੱਡੀ ਤੁਰ ਪਈ ਆ, ਬੱਲੇ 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 ਹੋ ਗਈ ਮਿੱਤਰੋ। ਆ ਬਈ ਲਧਿਆਣੇ ਪਹੁੰਚ ਗਏ, ਬੀਬੀਆਂ ਪਰੇ ਨਹੀਂ ਖੜਦੀਆਂ, ਮਾਰੋ ਹੋਰਨ ਤੇ ਹੋਰਨ। ਉਹ ਚੱਕ ਲਓ ਵੀ ਆ। ਚਲੋ ਵੀ ਭਾਜੀ ਬਾਹਰ ਚਲੋ ਹੁਣ, ਗੱਡੀ 'ਚੋਂ ਨਿਕਲੋ ਤਾਂ ਫਟ। ਉਹ ਲੈ ਵੇ ਪਾਣੀ ਬਾਹਰ ਨਹੀਂ ਕੰਜਰ ਦੀਆਂ ਮਾਏ, ਆ ਕੰਜਰ ਤੇਰਾ ਬਾਹਰ ਖੜਾ। ਉਹ ਬੱਲੇ, ਮੁੰਡਾ ਆਪਣੇ ਆਪ ਨੂੰ ਕੰਜਰ ਦੱਸੀ ਜਾਂਦਾ ਸੀ। ਉਹ ਬੱਲੇ ਬੱਲੇ ਬੱਲੇ, ਬੜਾ ਬੇਸ਼ਰਮਾ ਬੰਦਾ ਵੀ। ਉਹ ਚੱਕ ਲਓ ਚੱਕ ਲਓ ਹੋ ਗਈ। ਆਹ ਮਾਮੀ ਸਾਡੇ ਦੇ ਮੁੰਡੇ ਦਾ ਵਿਆਹ ਹੋ ਗਿਆ ਵੀ। ਉਹ ਬੱਲੇ ਬਈ, ਮੁਬਾਰਕਾਂ ਬਹੁਤ ਬਹੁਤ ਸਾਰਿਆਂ ਨੂੰ, ਆਹ ਭੈਣਾਂ ਭਾਈਆਂ ਨੂੰ ਤੇ ਸਾਰਿਆਂ ਚਾਚੀਆਂ ਤਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆਹ ਲਓ ਵੀ ਮੁੰਡਾ ਪੂਰਾ ਖੁਸ਼ ਵਾ, ਹੁਣ ਵੀ ਦੇਖਿਆ ਕਿਆ ਬਣਦਾ। ਆਹ ਲੈ ਬਈ ਦੁੱਧ ਪੀ ਲਓ, ਇਹ ਦੁੱਧ ਲੈ ਦੁੱਧ ਪਿਲਾਉਣ ਲੱਗ ਪਏ ਮੁੰਡਿਓ। ਲੈ ਵੀ ਦੁੱਧ ਪੀ ਕੇ ਪਿੰਟੂ ਹੋਣੀ ਕਹਿੰਦਾ ਭਾਈ ਚਲੋ ਚੱਲੀਏ। ਮੈਂ ਕਿੱਥੇ? ਕਹਿੰਦਾ ਰਾਮਸਨ ਵਾਲੇ ਦੇ ਜਾਣਾ। ਉਹ ਲੈ ਵੀ ਰਾਮਸਨ ਵਾਲੇ ਦੇ ਪਹੁੰਚ ਗਏ। ਮੈਂ ਕਿਹਾ ਲੈ ਕੇ ਇੱਕ ਕੇਕ, ਆਹ ਪਿੰਟੂ ਦੇ ਸੀਗਾ ਮੁੰਡੇ ਦਾ ਜਨਮ ਦਿਨ। ਆਹ ਲੈ ਵੀ ਕੇਕ ਲੈ ਲਿਆ ਇੱਥੋਂ, ਬੜਾ ਮਹਿੰਗਾ ਦਿੱਤਾ, ਗਿਆਰਾਂ ਸੌ ਰੁਪਏ ਦਾ ਕਿੱਲੋ ਰਸ ਮਲਾਈ ਵਾਲਾ। ਇਹਨਾਂ ਦਾ ਰੇਟ ਬਹੁਤ ਹਾਈ ਹੁੰਦਾ, ਜੇ ਅੱਠ ਵਜੇ ਤੋਂ ਬਾਅਦ ਜਾਓ ਵੀਹ ਪਰਸੈਂਟ ਡਿਸਕਾਊਂਟ ਆ। ਉਸ ਤੋਂ ਬਾਅਦ ਆਪਾਂ ਗੱਡੀ ਖਿੱਚਤੀ ਪਿੰਡ ਨੂੰ। ਆਪਣੇ ਘਰੇ ਵੀ ਚੂੜੇ ਵਾਲੀ ਉਡੀਕਦੀ ਸੀ, ਉਹ ਕਹਿੰਦੀ ਘਰੇ ਆ ਜਾ, ਜਾਂ ਮੈਂ ਰੋ ਰੋ ਮੇਰਾ ਬੁਰਾ ਹਾਲ ਹੈ। ਜਦੋਂ ਮੈਂ ਪਹੁੰਚਿਆ ਘਰ ਤੇ ਮੈਨੂੰ ਦੇਖ ਕੇ ਪੂਰੀ ਖੁਸ਼। ਲਓ ਰੋਟੀ ਆ ਗਈ ਆ ਮਿੱਤਰੋ। ਲਓ ਰੋਟੀ ਖਾ ਕੇ ਤੇ ਹੁਣ ਸਾਨੂੰ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਆਹ ਲਓ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੁਹਾਡੀਆਂ ਬਹੁਤ ਪਿਆਰ ਦੇ ਸਦਕਾ ਆਹ ਬੱਲੇ ਬੱਲੇ ਹੋਈ ਪਈ ਆ ਮਿੱਤਰੋ। ਚੱਕ ਦਿਓ ਕੰਮ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।